ਵਾਲੇ ਵੀਰ ਜਲਦ ਰਿਪੋਰਟ ਕਰ ਦੇਣਗੇ। ਪ੍ਰਬੰਧਕ ਕਹਿ ਰਹੇ ਆ ਕਿ ਲਾਈਟਾਂ ਦਾ ਪ੍ਰਬੰਧ ਨਹੀਂ ਕੀਤਾ ਗਿਆ। ਚਾਰ ਤਿੰਨ ਮੈਚ ਆਲ ਓਪਨ ਕਲੱਬਾਂ ਦੇ ਖੇਡੇ ਜਾਣੇ, ਇੱਕ ਸ਼ੋਅ ਮੈਚ ਐਕਸ਼ਨਾਂ ਵਾਲੇ ਬੱਚਿਆਂ ਦਾ ਖੇਡਿਆ ਜਾਣਾ ਹੈ। ਪਰ ਉੱਧਰ ਜਾਫੀ ਮੇਰੇ ਮਿੱਤਰੋ ਮਾੜੀ ਪੰਨਵਾਂ ਦੀ ਟੀਮ ਦੇ ਵਾਸਤੇ ਟਰਾਈਆਂ ਕਰਦਾ ਮੇਰੇ ਮਿੱਤਰੋ। ਪਰ ਕਹਿੰਦੇ ਧਾਵੀ ਘੁਮਾਣਾ ਦੀ ਟੀਮ ਤੇ ਦੂਸਰੇ ਪਾਸੇ ਜਾਫੀ ਹੈ ਭਾਈ ਮਾਨ ਸਾਹਿਬ ਕਬੱਡੀ ਕਲੱਬ ਮਾੜੀ ਪੰਨਵਾਂ ਦੀ ਟੀਮ ਲਈ ਮੇਰੇ ਮਿੱਤਰੋ। ਖੇਡ ਮੈਦਾਨ 'ਚ ਟੌਪ ਦੀਆਂ ਰੇਡਾਂ ਪਾ ਰਿਹਾ ਹੈ।
ਇੱਕ ਮੇਰੀ ਬੇਨਤੀ ਹੈ, ਜਿਹੜੇ ਰਵਾਇਤੀ ਖੇਡਾਂ ਵਾਲੇ ਵੀਰ ਨੇ, ਸਾਰੇ ਆਪਣੇ ਵੀਰ ਨੇ, ਉਹ ਪਹਿਲਾਂ ਪ੍ਰਬੰਧਕ ਕਮੇਟੀ ਕੋਲੋਂ ਪੁੱਛ ਕੇ ਗੇਮ ਕਰਨ। ਵੀਰ ਕਹਿੰਦੇ ਵੀ ਆਪਾਂ ਕਬੱਡੀ ਤੋਂ ਇਲਾਵਾ ਹੋਰ ਕੋਈ ਵੀ ਗੇਮ ਨਹੀਂ ਕਰਨ ਦੇਣੀ। ਔਰ ਉਹ ਵੀਰ ਪਹਿਲਾਂ ਕਮੇਟੀ ਕੋਲੋਂ ਪੁੱਛ ਲੈਣ। ਸਾਰੇ ਵੀਰ ਕੋਈ ਦੂਰੋਂ ਆਇਆ, ਕੋਈ ਲਾਗਲੇ ਪਿੰਡ ਦਾ ਹੈ। ਔਰ ਸਾਰਿਆਂ ਨੂੰ ਬੇਨਤੀ ਹੈ ਵੀ ਪੁੱਛ ਕੇ ਭਾਈ ਕੋਈ ਵੀ ਕੰਮ ਕਰਨਾ ਆਪਾਂ ਕਮੇਟੀ ਕੋਲੋਂ ਪਹਿਲਾਂ ਪੁੱਛ ਕੇ ਕਰੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਵੱਡੀਆਂ ਟੀਮਾਂ ਸ਼ੇਰੇ ਪੰਜਾਬ ਡੀਏਵੀ ਕੈਲੀਫੋਰਨੀਆ ਜਲੰਧਰ ਦਾ ਪਹਿਲਾ ਮੈਚ ਹੈ ਬਾਬਾ ਪਾਲਾ ਸਿੰਘ ਕਬੱਡੀ ਕਲੱਬ USA ਦੀ ਟੀਮ ਦੇ ਨਾਲ। ਉਹ ਟੀਮਾਂ ਦੋਵੇਂ ਹੀ ਗਰਾਊਂਡ ਦੇ ਵਿੱਚ ਜਲਦੀ ਰਿਪੋਰਟ ਕਰ ਜਾਣ। ਉਧਰ ਪੈਂਦੀ ਹੋਈ ਕਬੱਡੀ, ਚਾਰਾਂ ਵਿੱਚੋਂ ਇੱਕ ਨੇ ਫੜੀ ਹੋਈ ਬਾਂਹ, ਲੱਗਦਾ ਲਪੇਟਾ ਵੱਜੂ ਜਾਂ ਨਹੀਂ, ਲੱਗਦਾ ਹੋਇਆ ਜ਼ੋਰ ਜੱਫਾ ਭਰਨੇ ਲਈ। ਗੁੱਟ ਵੀ ਨਹੀਂ ਫੜਿਆ ਮੁੰਡੇ ਨੇ, ਉਂਗਲਾਂ ਹੀ ਫੜੀਆਂ। ਗੁੱਟ ਵੀ ਨਹੀਂ ਫੜਿਆ ਮੁੰਡੇ ਨੇ, ਉਂਗਲਾਂ ਹੀ ਫੜੀਆਂ। ਕਰ ਦਿੱਤਾ ਗੋਲ, ਨੰਬਰ ਜਾਫੀ ਦੇ ਹਿੱਸੇ ਜੁੜ ਗਿਆ।
ਇੱਕ ਬੇਨਤੀ ਹੈ ਪ੍ਰਬੰਧਕ ਵੀਰਾਂ ਦੇ ਵੱਲੋਂ, ਕੋਈ ਵੀ ਰਵਾਇਤੀ ਖੇਡਾਂ ਵਾਲਾ ਵੀਰ ਪਹਿਲਾਂ ਪ੍ਰਬੰਧਕਾਂ ਕੋਲ ਇਜਾਜ਼ਤ ਲਵੇਗਾ, ਉਸ ਤੋਂ ਬਾਅਦ ਹੀ ਗਰਾਊਂਡ ਦੇ ਵਿੱਚ ਆਵੇ। ਵੀਰਾਂ ਵੱਲੋਂ ਬੇਨਤੀ ਹੈ, ਕਬੱਡੀ ਤੋਂ ਇਲਾਵਾ ਕੋਈ ਵੀ ਰਵਾਇਤੀ ਖੇਡ ਨਹੀਂ ਕਰਵਾਈ ਜਾਵੇਗੀ। ਰਵਾਇਤੀ ਖੇਡਾਂ ਵਾਲੇ ਵੀਰ ਜ਼ਰੂਰ ਨੋਟ ਰੱਖਣਗੇ। ਪ੍ਰਬੰਧਕ ਵੀਰ ਬੇਨਤੀ ਕਰ ਰਹੇ ਆ ਕਿ ਕਬੱਡੀ ਤੋਂ ਇਲਾਵਾ ਕੋਈ ਵੀ ਰਵਾਇਤੀ ਖੇਡ ਉਹ ਨਹੀਂ ਕਰਵਾਈ ਜਾਵੇਗੀ ਖੇਡ ਮੈਦਾਨ ਦੇ ਵਿੱਚ। ਵੱਡਾ ਮੈਚ, ਡੀਏਵੀ ਕਾਲਜ ਜਲੰਧਰ ਕੈਲੀਫੋਰਨੀਆ ਦੀ ਟੀਮ ਤੇ ਬਾਬਾ ਪਾਲਾ ਸਿੰਘ ਜੀ ਕਬੱਡੀ ਕਲੱਬ USA। ਚੱਲਦੇ ਮੈਚ ਦਰਮਿਆਨ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਡੀਏਵੀ ਕਾਲਜ ਜਲੰਧਰ ਔਰ ਬਾਬਾ ਪਾਲਾ ਸਿੰਘ ਜੀ ਕਬੱਡੀ ਕਲੱਬ USA ਵੱਲੋਂ ਰੇਡ ਖੇਡ ਮੈਦਾਨ ਦੇ ਵਿੱਚ।
ਵੱਡਾ ਮੈਚ, ਰੇਡ ਪੈ ਗਈ ਹੈ, ਰੇਡ ਪੈ ਗਈ ਹੈ, ਆਹ ਰੇਡ ਪੈ ਗਈ ਹੈ। ਲੱਗਦਾ ਜ਼ੋਰ ਮੈਨੂੰ ਮੁੰਡੇ ਨੇ ਪੂਰਾ ਜ਼ੋਰ ਲਾ ਦਿੱਤਾ ਜਾਫੀ ਨੇ ਵੀ, ਰੇਡਰ ਦਾ ਵੀ ਪੂਰਾ ਲੱਗਿਆ ਤੇ ਨੰਬਰ ਜਾਫੀ ਦੇ ਹਿੱਸੇ। ਔਰ ਵੱਡੀਆਂ ਟੀਮਾਂ ਬਹੁਤ ਵਾਰ ਆਵਾਜ਼ ਦੇ ਦਿੱਤੀ ਹੈ ਔਰ ਆਪਾਂ ਟਾਈਮ ਤੋਂ ਲੇਟ ਨਾ ਹੋਈਏ। ਵੀਰ ਜੀ ਨੇ ਜਿਹੜਾ ਟਾਈਮ ਦਿੱਤਾ, ਆਪਾਂ ਉਹਦੇ ਨਾਲ ਹੀ ਟੀਮਾਂ ਨੂੰ ਬਿਲਕੁਲ ਸਖਤ ਹਦਾਇਤ ਦੇ ਕੇ ਕਹਿ ਦਿਓ ਵੀ ਦੋਵੇਂ ਟੀਮਾਂ ਦਿੱਤੇ ਟਾਈਮ ਤੋਂ ਲੇਟ ਨਾ ਹੋਣ। ਦੋਵਾਂ ਟੀਮਾਂ ਨੂੰ ਮੇਰੀ ਫੇਰ ਬੇਨਤੀ ਹੈ ਵੀ ਦਿੱਤੇ ਟਾਈਮ ਤੋਂ ਲੇਟ ਨਾ ਹੋਏ ਵੀਰ।
ਉਧਰ ਸਾਡੇ ਅੰਕਲ ਕੁਲਦੀਪ ਸਿੰਘ, ਉਹਨਾਂ ਦੇ ਬੇਟੇ ਹੈਪੀ USA ਵੱਲੋਂ ਅੱਜ ਦੇ ਖੇਡ ਮੇਲੇ 'ਚ ਆਲ ਓਪਨ ਕਲੱਬਾਂ ਦੇ ਫਾਈਨਲ ਦੇ ਵਿੱਚੋਂ ਬੈਸਟ ਰੇਡਰ ਤੇ ਜਾਫੀ ਦਾ ਸਨਮਾਨ 51-5100 ਦੀ ਨਗਦ ਰਾਸ਼ੀ ਨਾਲ ਕੀਤਾ ਜਾਵੇਗਾ। ਸਾਡੇ ਹੈਪੀ USA ਵਾਲੇ ਵੀਰ ਵੱਲੋਂ ਵੱਡੇ ਮਾਣ ਬੈਸਟ ਖਿਡਾਰੀਆਂ ਦੇ ਕੀਤੇ ਜਾਣਗੇ। ਖੇਡ ਮੈਦਾਨ ਦੇ ਵਿੱਚ ਅੱਜ ਵੱਡੇ ਚਰਚੇ ਹੋ ਰਹੇ ਆ ਮੇਰੇ ਮਿੱਤਰੋ। ਲਓ ਰੇਡ ਖੇਡ ਮੈਦਾਨ ਦੇ ਵਿੱਚ ਘੁਮਾਣ ਦੀ ਟੀਮ ਦੀ ਤਰਫੋਂ ਤੇ ਚਾਰ ਜਾਫੀ ਨੇ, ਰੇਡ ਕਹਿੰਦੇ ਮਾੜੀ ਪੰਨਵਾਂ ਦੀ ਟੀਮ ਵੱਲੋਂ ਪੈ ਚੁੱਕੀ ਹੈ। ਚਾਰਾਂ ਦੇ ਵਿੱਚ ਇੱਕ ਕਹਿੰਦਾ ਟਰਾਈ ਕਰੂ ਵੱਧ ਕੇ। ਇਹ ਸਮੇਂ ਦੀਆਂ ਗੱਲਾਂ ਹੋਣਗੀਆਂ ਮੇਰੇ ਮਿੱਤਰੋ। ਮਾਲੇ ਦਾ ਬੈਰੀਕੇਡ ਲੱਗਿਆ, ਗੋਲਡੀ ਦੀ ਸਾਉਣ ਮੇਰੇ ਮਿੱਤਰੋ। ਉਧਰ ਢੋਲ ਵੀ ਕਹਿੰਦਾ ਡੰਗੇ ਦੇ ਉੱਪਰ ਆ, ਐਨ ਕਹਿੰਦੇ ਆਨੰਦ, ਐਨ ਠਾਠਾਂ ਦੇ ਕਹਿੰਦੇ ਗਿੱਲ ਬੋਹੜ ਦੀ ਧਰਤੀ ਉੱਪਰ ਬੱਝਿਆ ਪਿਆ ਮੇਰੇ ਮਿੱਤਰੋ। ਔਰ ਆਲ ਓਪਨ ਦੇ ਮੈਚ ਦੇ ਵਾਸਤੇ ਚੱਲਦੇ ਮੈਚ ਦੇ ਨਾਲ DAV college Jalandhar ਤੇ ਬਾਬਾ ਪਾਲਾ ਸਿੰਘ ਕਬੱਡੀ ਕਲੱਬ USA ਵਾਲੇ ਆ ਜਾਣਗੇ। ਰੇਡ ਘੁਮਾਣ ਦੀ ਤਰਫੋਂ ਪੈ ਚੁੱਕੀ ਹੈ। ਜਾਫੀ ਮੇਰੇ ਮਿੱਤਰੋ ਤਿਆਰ ਬਰ ਤਿਆਰ ਨੇ। ਚਾਰਾਂ ਦੇ ਵਿੱਚੋਂ ਕਿਹੜਾ ਟਰਾਈ ਕਰਦਾ, ਸਮੇਂ ਦੀਆਂ ਬਾਤਾਂ ਨੇ ਕਿ ਸਾਡੀ 30 ਕੁ ਸਕਿੰਟਾਂ ਵਾਲੀ ਖੇਡ ਸੱਜਣਾ, ਕਦੇ ਵੱਜਦੇ ਆ ਧੌਲਾਂ, ਕਦੇ ਵੱਜਦੇ ਨੇ ਧੱਫੇ। ਚਾਰਾਂ ਜਾਫੀਆਂ ਤੇ ਕੱਲਾ ਪਾਵੇ ਰੇਡ ਸੱਜਣਾ, ਸਾਡੀ 30 ਕੁ ਸਕਿੰਟਾਂ ਵਾਲੀ ਖੇਡ ਸੱਜਣਾ। ਲਓ ਟੌਪ ਦਾ ਮੈਚ ਖੇਡ। ਉਧਰ ਮੇਰੀ ਬੇਨਤੀ, ਆਲ ਓਪਨ ਵੀਰ ਖੇਡ ਮੈਦਾਨ ਵਿੱਚ ਆ ਜਾਣਗੇ।
ਆਲ ਓਪਨ ਦੀਆਂ ਟੀਮਾਂ ਖੇਡ ਮੈਦਾਨ ਦੇ ਵਿੱਚ ਆ ਜਾਣ। ਉਧਰ ਸਾਡੇ ਵੀਰ ਨੇ ਮਾੜੀ ਪੰਨਵਾਂ ਦੀ ਧਰਤੀ ਤੋਂ ਵੀਰ ਬਾਊ ਹੋਣੀਂ ਪਹੁੰਚੇ ਹੋਏ ਐ। ਉਹਨਾਂ ਸਾਰਿਆਂ ਵੀਰਾਂ ਦਾ ਧੰਨਵਾਦ ਹੈ ਜਿੰਨੇ ਵੀ ਭਾਈ ਬਾਊ ਦੇ ਨਾਲ ਪਹੁੰਚੇ ਹੋਏ ਐ। ਸਾਰਿਆਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਉਧਰ ਪੈਂਦੀ ਹੋਈ ਘੁੱਗੀ ਦੀ ਕਬੱਡੀ, ਘੁੱਗੀ ਵੀ ਮਾੜੀ ਪੰਨਵਾਂ ਦੀ ਧਰਤੀ ਦਾ ਹੈ। ਔਰ ਭਰਾਵਾਂ ਨੇ ਮਾੜੀ ਪੰਨਵਾਂ ਦੇ ਮੇਲੇ ਦੇ ਉੱਤੇ ਘੁੱਗੀ ਦਾ ਵੀ ਵੱਧ ਚੜ੍ਹ ਕੇ ਸਨਮਾਨ ਕੀਤਾ ਸੀ। ਅਗਲੀ ਰੇਡ ਕਹਿੰਦੇ ਕਿ ਚੀਮਾ ਖੁੱਡੀ ਪਿੰਡ ਐਸ ਗੱਭਰੂ ਦਾ, ਜਿੱਥੋਂ ਦੇ ਬਾਬੇ ਜਗਰਾਜ ਸਿੰਘ ਤੂਫਾਨ ਦੀਆਂ ਗੱਲਾਂ ਹੁੰਦੀਆਂ, ਜਿੱਥੋਂ ਦੇ ਬਾਬੇ ਜਗਰਾਜ ਸਿੰਘ ਤੂਫਾਨ ਦੀਆਂ ਗੱਲਾਂ ਹੋਈਆਂ ਮੇਰੇ ਵੀਰੋ। ਉਸ ਸਮੇਂ ਦੇ ਵਿੱਚ ਮਾੜੀ ਟਾਂਡੇ ਦੀ ਬਹਿਕ ਦੇ ਵਿੱਚ ਜਿਹਨੂੰ ਸ਼ਹੀਦ ਕੀਤਾ ਸੀ, ਇਤਿਹਾਸ ਦੱਸਦੇ ਨੇ। ਉਧਰ ਅਗਲੀ ਰੇਡ ਨੌਜਵਾਨ ਪਾਉਂਦਾ ਹੋਇਆ ਸਿੰਘ ਸਰਦਾਰ। ਚਾਰ ਜਾਫੀ ਖੜ ਗਏ ਆ ਮੂਹਰੇ। ਘੁਮਾਣਾ ਦੀ ਟੀਮ ਬਾਬਾ ਪਾਲਾ ਸਿੰਘ ਦੇ ਨਾਂ ਦੇ ਉੱਤੇ ਖੇਡ ਰਹੀ ਹੈ। ਦੂਜੇ ਪਾਸੇ ਭਾਈ ਮੰਝ ਸਾਹਿਬ ਦੀ ਟੀਮ ਦਾ ਰੇਡਰ ਹੈ, ਪਰ ਪੁਆਇੰਟ ਭਾਈ ਮੰਝ ਸਾਹਿਬ ਵਾਲਾ ਲੈ ਗਿਆ ਤੇ ਪੁਆਇੰਟ ਰੇਡਰ ਦਾ। ਅਗਲੀ ਕਬੱਡੀ ਪਾਉਣ ਦੇ ਲਈ ਘੁਮਾਣਾ ਵਾਲਾ ਵਧਿਆ ਹੋਇਆ ਹੈ, ਸਿਰ ਤੇ ਸਰਦਾਰੀ ਹੈ। ਚਾਰਾਂ ਉੱਤੇ ਬੋਲਿਆ ਗਿਆ ਧਾਵਾ, ਚਾਰਾਂ ਵਿੱਚੋਂ ਕੌਣ ਜੱਫਾ ਭਰੇਗਾ? ਕੰਮ ਰੇਡਰ ਦਾ, ਰੇਡ ਹੈ ਪਾ ਦੇਣੀ, ਕੋਸ਼ਿਸ਼ ਕਰਨੀ ਨੰਬਰ ਲੈਣ ਦੀ ਜੀ। ਖੜਾ ਜਾਫੀ ਜਿਹਨੂੰ ਤਕਨੀਕ ਹੈ ਖੁੱਚ ਪੱਟ ਕੇ ਲੱਤੀਂ ਪੈਣ ਦੀ ਜੀ। ਚਾਰਾਂ ਚੋਂ ਇੱਕ ਲੱਗਿਆ, ਵੱਜਦਾ ਜ਼ੋਰ, ਪਰ ਪੁਆਇੰਟ ਰੇਡਰ ਦਾ, ਪੁਆਇੰਟ ਧਾਵੀ ਦੇ ਹਿੱਸੇ ਹੈ। ਸ਼ਾਨਾ ਰੇਡ ਪਾਉਣ
ਔਰ ਸ਼ਾਨੇ ਦੀ ਰੇਡ, ਖੇਡ ਮੈਦਾਨ ਦੇ ਵਿੱਚ ਮਾੜੀ ਪੰਨਵਾਂ ਦੀ ਟੀਮ ਵੱਲੋਂ ਪੈ ਚੁੱਕੀ ਹੈ। ਚਾਰ ਜਾਫੀ ਨੇ, ਚਾਰਾਂ ਦੇ ਵਿੱਚੋਂ ਮੇਰੇ ਮਿੱਤਰੋ ਕਿਹੜਾ ਟਰਾਈ ਕਰਦਾ ਘੁਮਾਣਾ ਵਾਲਾ? ਮੇਰੇ ਮਿੱਤਰੋ, ਸਮੇਂ ਦੀਆਂ ਗੱਲਾਂ ਆਉਣਗੀਆਂ। ਸ਼ਾਨੇ ਦੀ ਪੈਂਦੀ ਉਹ ਰੇਡ ਕਿ ਮੈਗੀਆਂ ਨਾਲ ਕਿੱਥੋਂ ਭਲਵਾਨ ਵੱਜਦੇ, ਉਹ ਮਿੱਤਰੋ ਜਹਾਜ਼ਾਂ ਨੂੰ ਨਹੀਂ ਰੋੜੇ ਵੱਜਦੇ, ਕਿ ਕਦੇ ਨਾ ਪੜਾਕੂ ਮੂਹਰੇ ਅੜੇ ਡਿਗਰੀ, ਉਹ ਚੋਰਾਂ ਮੂਹਰੇ ਅੜਦੇ ਨਾ ਜਿੰਦੇ ਸੋਹਣਿਆ। ਮਾਵਾਂ ਦੀ ਜੋ ਛਾਤੀ ਵਿੱਚੋਂ ਮਿਲਦੀ ਦਲੇਰੀ, ਉਹ ਪੈਕਟਾਂ ਦੇ ਦੁੱਧ ਕਿੱਥੋਂ ਦਿੰਦੇ ਸੋਹਣਿਆ। ਉਧਰ ਸ਼ਾਨਾ ਕਹਿੰਦੇ ਮੁੰਡਿਆਂ ਨੇ ਡੱਕ ਦਿੱਤਾ ਖੇਡ ਮੈਦਾਨ ਦੇ ਵਿੱਚ। ਇੱਕ ਤਗੜਾ ਜੱਫਾ ਘੁਮਾਣਾ ਵਾਲੇ ਜਾਫੀ ਨੇ ਖੇਡ ਮੈਦਾਨ ਦੇ ਵਿੱਚ ਜੜ ਦਿੱਤਾ। ਰੇਡ ਤੇ ਮੇਰੇ ਮਿੱਤਰੋ ਘੁਮਾਣਾ ਵਾਲਾ ਵਧਿਆ। ਕਿਹੜਾ ਇੱਕੀ ਦੇ ਕੱਟੀ ਪਾਉਣ ਦੀ ਗੱਲ ਕਹਿੰਦੇ ਪੈਣ ਖੇਡ ਮੈਦਾਨ ਦੇ ਵਿੱਚ ਭਾਈ ਮੰਝ ਸਾਹਿਬ ਕਬੱਡੀ ਕਲੱਬ ਮਾੜੀ ਪੰਨਵਾਂ ਵਾਲਾ ਟਰਾਈ ਕਰਦਾ ਮੇਰੇ ਮਿੱਤਰੋ। ਮੈਚ ਸਿਰੇ ਆ, ਆਲ ਓਪਨ ਕਲੱਬਾਂ ਵਾਲੇ ਵੀਰ ਆ ਜਾਣਗੇ ਉਧਰ ਹੈਪੀ USA ਵੱਲੋਂ। ਅੱਜ ਕਹਿੰਦੇ ਖੇਡ ਮੈਦਾਨ ਦੇ ਵਿੱਚ ਬੈਸਟਾਂ ਨੂੰ 51 5100 ਦੇ ਨਾਲ ਵੱਡੇ ਮਾਣ ਕੁਲਦੀਪ ਸਿੰਘ ਦੇ ਪੁੱਤਰ ਵੱਲੋਂ ਕੀਤੇ ਜਾਣਗੇ। ਰੇਡ ਖੇਡ ਮੈਦਾਨ ਦੇ ਵਿੱਚ ਕਦੀ ਘੁੱਗੀ ਪਾ ਰਿਹਾ ਹੈ, ਕਦੀ ਸ਼ਾਨਾ ਪਾ ਰਿਹਾ ਹੈ। ਲਓ ਖੇਡ ਮੈਦਾਨ ਦੇ ਵਿੱਚ ਤਗੜਾ ਪੁਆਇੰਟ, ਇੱਕ ਪਾਸੇ ਧੀਰਾ ਔਲਖ ਦੇ ਨਾਲ ਬੱਲ ਭੇੜ ਪੱਤਣ ਤੇ ਇੰਦਰਜੀਤ ਭਾਮ ਭਾਮੜੀ ਵਾਲੇ ਸੇਵਾਵਾਂ ਦੇ ਰਹੇ ਹੈ। ਲਓ ਖੇਡ ਮੈਦਾਨ ਤੇ ਰੇਡ ਪੈ ਗਈ ਉਸਤਾਦ ਚੱਕੀ ਨੇ ਤੇ ਕਰੀਂ ਗੱਲ।
ਪੈ ਗਈ ਆ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ। ਉਧਰ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਕੁਲਦੀਪ ਸਿੰਘ ਜੀ ਦਿਓਲ, ਜਿਨ੍ਹਾਂ ਦਾ ਪੁੱਤਰ ਹੈ ਹੈਪੀ ਦਿਓਲ ਅਮਰੀਕਾ ਦੀ ਧਰਤੀ ਤੋਂ, ਜਿਹੜੇ ਵੀਰ ਨੇ ਅੱਜ ਬੈਸਟਾਂ ਵਾਲੇ ਇਨਾਮ ਦੇਣੇ ਆ, ਬੈਸਟ ਰੇਡਰ ਤੇ ਬੈਸਟ ਜਾਫੀ ਨੂੰ ਮੇਰੇ ਵੀਰੋ, ਉਹਨਾਂ ਵੱਲੋਂ ਮਾਨ ਸਨਮਾਨ ਬਖਸ਼ਿਆ ਜਾਵੇਗਾ। ਉਹ ਵੀ ਪਹੁੰਚੇ ਹੋਏ ਨੇ। ਹੈਪੀ ਭਰਾ ਦਾ ਵੀ ਧੰਨਵਾਦ ਹੈ। ਮੇਲਾ ਗਿੱਲ ਬੋਬ ਵਾਲੇ ਵੀਰਾਂ ਦਾ, ਬਾਬਾ ਅਰਲੀ ਭਾਂਜੀ ਦੇ ਇਸ ਸਥਾਨ ਉੱਤੇ ਗੁਰੂ ਮਹਾਰਾਜ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਰਾਮਦਾਸ ਸਰੋਵਰ ਨਾਤੇ, ਸਭ ਉਤਰੇ ਪਾਪ ਕਮਾਤੇ। ਉਧਰ ਪੈਂਦੀ ਹੈ ਰੇਡ, ਲੱਗਦਾ ਹੋਇਆ ਸਿਰੇ ਦਾ ਜੱਫਾ, ਸਿਰੇ ਦੀ ਖੇਡ ਹੈ। ਜੀਦਾਰੀ ਦੇ ਨਾਲ, ਜ਼ੋਰ ਦੇ ਨਾਲ, ਹਿੰਮਤ ਦੇ ਨਾਲ, ਐਨ ਠਾਮੇ ਦੇ ਨਾਲ ਇਹ ਖੇਡੀ ਜਾਣ ਵਾਲੀ ਖੇਡ ਹੈ। ਉਧਰ ਪੁਆਇੰਟ ਰੇਡਰ ਦੇ ਹਿੱਸੇ, ਹੌਸਲਾ ਰੱਖ ਕੇ ਪਾਈ ਜਾਂਦੀ ਰੇਡ ਹੈ ਯਾਰੋ, ਹੌਸਲਾ ਰੱਖ ਕੇ ਖੇਡੀ ਜਾਂਦੀ ਖੇਡ ਹੈ ਯਾਰੋ। ਜਾਫੀ ਵੀ ਨੇ ਜੱਫੇ ਲਾਉਂਦੇ ਹੌਸਲਾ ਰੱਖ ਰੱਖ ਕੇ, ਹੋਵਣ ਜਦ ਵੀ ਸ਼ਾਨਾਂ ਵਾਲੇ ਭੇੜ ਨੇ ਯਾਰੋ। ਇੱਕ ਪਾਸੇ ਸੀਤੇ ਦਾ ਸੈਦੋਕੇ ਪਿੰਡ ਹੈ, ਮਹਿਤੇ ਚੌਂਕ ਦੇ ਕੋਲ, ਜਿੱਥੇ ਮਹਾਂਪੁਰਖ ਸੰਤ ਗਿਆਨੀ ਕਰਤਾਰ ਸਿੰਘ ਨੇ ਦਮਦਮੀ ਟਕਸਾਲ ਦਾ ਹੈੱਡਕੁਆਰਟਰ ਬਣਾਇਆ ਸੀ। ਉਹ ਧਰਤੀ ਜਿੱਥੇ ਸੰਤ ਮਹਾਂਪੁਰਖ ਸੰਤ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਜੂਝਦੇ ਰਹੇ, ਉਹ ਧਰਤੀ ਕਿ ਉਹਨੇ ਹੱਥ ਵਿੱਚ ਫੜਿਆ ਤੀਰ ਸੀ, ਉਹਦੀ 3 ਫੁੱਟੀ ਸ਼ਮਸ਼ੀਰ ਸੀ, ਉਹ ਵਿੱਚ ਪੰਜਾਬ ਦੇ ਰਹਿੰਦਾ ਦਿੱਲੀ ਤੱਕ ਪਰਛਾਵੇਂ ਪੈਂਦੇ, ਉਹ ਸੰਤ ਬਾਬਾ ਜਰਨੈਲ ਸਿੰਘ ਜੀ ਨੂੰ ਭਿੰਡਰਾਂ ਵਾਲਾ ਕਹਿੰਦੇ। ਅਗਲੀ ਰੇਡ ਪਾਉਣ ਲਈ ਨੌਜਵਾਨ ਮਾੜੀ ਪੰਨਵਾਂ ਦੀ ਧਰਤੀ ਦਾ ਘੁੱਗੀ ਵਧਿਆ ਹੋਇਆ ਖੇਡ ਦੇ ਮੈਦਾਨ ਵਿੱਚ।
ਤਿੰਨ ਜਾਫੀ ਖੜ੍ਹੇ ਆ ਮੂਹਰੇ, ਐਨ ਤਿੰਨਾਂ ਵਿੱਚੋਂ ਕੌਣ ਮੁਕਾਬਲਾ ਕਰੇਗਾ? ਇੱਕ ਪਾਸੇ ਲਾਵ ਹੈ, ਇੱਧਰ ਭਿੰਦੇ ਦਾ ਚੀਮਾ ਖੁੱਡੀ ਪਿੰਡ ਹੈ, ਚੀਮਾ ਖੁੱਡੀ ਦੇ ਜਗਰਾਜ ਸਿੰਘ ਤੂਫਾਨ ਦੀਆਂ ਗੱਲਾਂ ਇਤਿਹਾਸ ਦੇ ਵਿੱਚ ਹੁੰਦੀਆਂ। ਆਹ ਲੱਗਦਾ ਹੋਇਆ ਲੱਕ ਨੂੰ ਲਪੇਟਾਂ, ਆਹ ਲੱਕ ਰੱਖ ਦਿੱਤਾ ਮੁੰਡੇ ਨੇ ਮਰੋੜ ਕੇ। ਕੀ ਗੱਲ ਹੋਵੇਗੀ? ਅਜੇ ਵੀ ਜ਼ੋਰ ਲੱਗ ਰਿਹਾ ਮੇਰੇ ਵੀਰੋ, ਪਰ ਸਮਾਂ 30 ਸੈਕਿੰਡ ਦਾ ਬਤੀਤ ਹੋ ਗਿਆ, ਗੁਜ਼ਰ ਗਿਆ ਤੇ ਪੁਆਇੰਟ ਜਾਫੀ ਦੇ ਹਿੱਸੇ ਹੈ। ਨਾਲ ਹੀ ਮੈਚ ਸਮਾਪਤ ਹੋ ਗਿਆ। ਸਕੋਰਾਂ ਦਾ ਵੇਰਵਾ ਵੀ ਦੱਸ ਦਿਓ ਤੇ ਵੱਡੀਆਂ ਟੀਮਾਂ ਨੂੰ ਸਖਤ ਆਵਾਜ਼ ਹੈ। ਬਾਬਾ ਪਾਲਾ ਸਿੰਘ ਕਬੱਡੀ ਕਲੱਬ USA ਤੇ ਸ਼ੇਰੇ ਪੰਜਾਬ DAV California Jalandhar, ਦੋਵੇਂ ਟੀਮਾਂ ਬਿਨਾਂ ਦੇਰੀ ਕੀਤਿਆਂ ਖੇਡ ਮੈਦਾਨ ਦੇ ਵਿੱਚ ਜਲਦੀ ਆ ਜਾਣ। ਟਾਈਮ ਵੀਰ ਜੀ ਬਹੁਤ ਹੋ ਗਿਆ।
ਜਿਹੜਾ ਹੁਣ ਸਕੋਰਾਂ ਦੀ ਸਾਂਝ ਪਾਈ ਜਾਵੇਗੀ, ਕਿਹੜੀ ਟੀਮ ਚੱਲਦੇ ਮੈਚ ਤੋਂ ਬਾਜੀ। ਸਕੋਰਾਂ ਵਾਲੇ ਵੀਰ ਨੂੰ ਬੇਨਤੀ ਹੈ ਜ਼ਰੂਰ, ਵੱਡੇ ਪੱਧਰ ਦੇ ਚਰਚੇ ਖੇਡ ਮੈਦਾਨ ਦੇ ਵਿੱਚ ਹੋਣੇ ਆ। ਆਲ ਓਪਨ ਕਲੱਬਾਂ ਦਾ ਪਹਿਲਾ ਮੈਚ ਖੇਡਿਆ ਜਾਵੇਗਾ, DAV college Jalandhar ਔਰ ਦੂਸਰੇ ਪਾਸੇ ਟੀਮ ਇਸ ਏਰੀਏ ਦਾ ਮਾਣ ਆ, ਮੰਨੇ ਭਾਮ ਉਹਨਾਂ ਦੀ ਟੀਮ ਹੈ। ਚੱਲਦੇ ਹੋਏ ਮੈਚ ਵਿੱਚੋਂ 32 ਪੁਆਇੰਟ ਨੇ ਬਾਬਾ ਪਾਲਾ ਸਿੰਘ ਜੀ ਕਬੱਡੀ ਕਲੱਬ ਘੁਮਾਣ ਤੇ ਭਾਈ ਮਾਨ ਸਾਹਿਬ ਕਬੱਡੀ ਕਲੱਬ ਮਾੜੀ ਪੰਨਵਾਂ ਦੇ 32.5 ਪੁਆਇੰਟ ਨੇ। ਤਾੜੀ ਮਾਰ ਲਓ ਚੱਲਦੇ ਮੈਚ ਵਿੱਚ। ਭਾਈ ਮਾਨ ਸਾਹਿਬ ਕਬੱਡੀ ਕਲੱਬ ਮਾੜੀ ਪੰਨਵਾਂ ਦੀ ਟੀਮ ਜਿੱਤ ਗਈ ਹੈ ਜੀ ਅੱਧੇ ਨੰਬਰ ਦੇ ਨਾਲ। ਆ ਪਹਿਲਾ ਮੈਚ ਆਲ ਓਪਨ ਦਾ, DAV college Jalandhar ਤੇ ਦੂਸਰੇ ਪਾਸੇ ਟੀਮ ਬਾਬਾ ਪਾਲਾ ਸਿੰਘ ਜੀ USA।
Baba Pala Singh kabaddi club USA। Babbu ਨੂੰ ਬੇਨਤੀ ਆ, ਗੋਰੇ ਨੂੰ, ਬੁੱਲਪੁਰ ਵਾਲੇ ਨੂੰ ਵੀ ਟੀਮ ਲੇਟ ਨਾ ਕਰੇ। ਲੇਟ ਵੈਸੇ ਹੀ ਹੋ ਗਿਆ, ਦਿੱਤੇ ਟਾਈਮ ਤੋਂ ਲੇਟ ਬਾਈ ਬਾਹਲਾ ਹੋ ਗਿਆ। ਗੋਰੇ ਨੂੰ ਬੇਨਤੀ ਆ ਵੀ ਟਾਈਮ 3 ਤੋਂ ਉੱਪਰ ਦਾ ਹੋ ਗਿਆ, 3, 2:45 ਦਾ ਟਾਈਮ ਦਿੱਤਾ ਸੀ, 3 ਵੱਜ ਕੇ 10 ਮਿੰਟ ਹੋ ਗਏ ਨੇ, ਇਹ ਤੋਂ ਵੱਧ ਲੇਟ ਨਾ ਕਰੋ। ਦੂਰੋਂ ਦੂਰੋਂ ਸੰਗਤਾਂ ਆਈਆਂ ਵੀ ਜੇ ਆਪਾਂ ਸੰਗਤਾਂ ਦੇ ਕੋਲੋਂ ਇੰਤਜ਼ਾਰ ਕਰਾਇਆ ਤੇ ਫਿਰ ਕੋਈ ਫਾਇਦਾ ਨਹੀਂ। ਔਰ ਬਾਬਾ ਪਾਲਾ ਸਿੰਘ ਕਬੱਡੀ ਕਲੱਬ USA, ਗੋਰੇ ਨੂੰ ਬੇਨਤੀ ਆ, ਭਾਮੜੀ ਦੇ ਲਾਭ ਨੂੰ ਬੇਨਤੀ ਆ, ਟੀਮ ਲੈ ਕੇ ਆ ਜਾਓ। ਜਿਹਦਾ ਮੈਚ ਹੈ, ਲਾਲੀ ਸੁਰਖਪੁਰੀਏ ਦੀ ਟੀਮ ਹੋਵੇਗੀ। ਦੂਜੇ ਪਾਸੇ ਸ਼ੇਰੇ ਪੰਜਾਬ DAV California Jalandhar. ਦੋਵੇਂ ਟੀਮਾਂ ਜਲਦੀ ਗਰਾਊਂਡ ਦੇ ਵਿੱਚ ਰਿਪੋਰਟ ਕਰ ਜਾਣ।
ਮੈਚ ਸਿਰੇ ਦਾ ਹੋਵੇਗਾ ਤੇ ਆਪਾਂ ਮੇਲਾ ਵੀ ਸਿਰੇ ਦਾ ਹੀ ਰੱਖਣਾ ਹੈ। ਸਾਰੇ ਆਪਣੇ ਵੀਰ ਨੇ, ਜਿਨ੍ਹਾਂ ਵੀਰਾਂ ਨੇ ਸੋਹਣੀਆਂ ਦਸਤਾਰਾਂ ਸਜਾਈਆਂ ਹੋਈਆਂ ਹੈ, ਸਾਰੇ ਆਪੋ ਆਪਣੀ ਡਿਊਟੀ ਤੇ ਤਾਇਨਾਤ ਨੇ। ਪਰ ਇੱਕ ਮੇਰੀ ਬੇਨਤੀ ਹੈ ਵੀ ਆਪਾਂ ਗਰਾਊਂਡ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਰਸ਼ ਨਹੀਂ ਪਾ ਕੇ ਰੱਖਾਂਗੇ ਚੱਲਦੇ ਮੈਚ ਦੇ ਵਿੱਚ। ਸਾਰੇ ਸਤਿਕਾਰਯੋਗ ਵੀਰ, ਭਾਵੇਂ ਬਾਹਰੋਂ ਨੇ, ਭਾਵੇਂ ਆਪਣੇ ਨੇ, ਏਦਾਂ ਵੀ ਕਹਿ ਲਈਏ ਵੀ ਭਾਵੇਂ ਕਮੇਟੀ ਵਾਲੇ ਨੇ, ਆਪਾਂ ਸਾਰੇ ਬਾਹਰ ਰਹਿ ਕੇ ਗਰਾਊਂਡ ਤੋਂ ਮੇਲਾ ਤੱਕੀਏ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਮੇਰੀ ਬੇਨਤੀ ਹੈ, ਵੱਡੀਆਂ ਟੀਮਾਂ ਜਲਦੀ ਰਿਪੋਰਟ ਕਰਨ ਗਰਾਊਂਡ ਦੇ ਵਿੱਚ।
ਆਲ ਓਪਨ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣਗੀਆਂ। ਇੱਕ ਪਾਸੇ ਗੋਰਾ ਬੁੱਲਪੁਰ ਵਾਲਾ ਟੀਮ ਲੈ ਕੇ ਗਰਾਊਂਡ ਦੇ ਵਿੱਚ ਆਵੇਗਾ ਤੇ ਦੂਸਰੇ ਪਾਸੇ ਟੀਮ ਕੋਚ ਲਾਲੀ ਸੁਰਖਪੁਰੀਆ। ਸੰਦੀਪ ਦਾ ਵੱਡਾ ਮਾਨ ਸਨਮਾਨ ਭਰਤ ਦੇ ਕਬੱਡੀ ਕੱਪ ਦੇ ਉੱਪਰ 21,000 ਦੇ ਵੱਡੇ ਮਾਨ ਸਨਮਾਨ ਕੀਤੇ ਜਾਣਗੇ ਔਰ ਟੀਮਾਂ ਗਰਾਊਂਡ ਵਿੱਚ ਆ ਜਾਣਗੀਆਂ ਜਲਦ। ਔਰ ਕੁਲਦੀਪ ਸਿੰਘ ਦਿਓਲ ਦੇ ਪੁੱਤਰ ਹੈਪੀ ਦਿਓਲ USA ਵੱਲੋਂ ਅੱਜ ਦੇ ਖੇਡ ਮੇਲੇ ਉੱਪਰ ਬੈਸਟਾਂ ਨੂੰ 51-5100 ਵੱਡੇ ਮਾਣ ਦਿੱਤੇ ਜਾਣਗੇ। ਔਰ ਟੀਮਾਂ ਜਲਦ ਆ ਜਾਣਗੀਆਂ। ਪਹਿਲੇ ਮੈਚ ਵਾਸਤੇ ਮੇਰੀ ਫਿਰ ਤੋਂ ਬੇਨਤੀ ਹੈ ਔਰ ਗਰਾਊਂਡ ਵਿੱਚ ਬਾਹਰ ਵਾਧਾ ਜਾਵੇ, ਜਿਹੜੇ ਵੀਰ ਐਕਸ਼ਨ ਦੇ ਵਿੱਚ ਨਹੀਂ ਹੈ ਜ਼ਰੂਰ, ਡਿਊਟੀਆਂ ਦੇ ਉੱਪਰ ਨਹੀਂ ਹੈ ਜ਼ਰੂਰ, ਆਪਾਂ ਗਰਾਊਂਡ ਤੋਂ ਬਾਹਰ ਹੋਈਏ। ਬਾਅਦ ਵਿੱਚ ਪ੍ਰਬੰਧਕ ਬੇਨਤੀਆਂ ਕਰ ਰਹੇ ਕਿ ਆਪਾਂ ਮੁਲਾਜ਼ਮਾਂ ਨੂੰ, ਪੁਲਿਸ ਵਾਲੇ ਨੂੰ ਆ ਕੇ ਬਾਹਰ ਕਰਵਾਉਣੇ ਆ। ਪਹਿਲੇ ਵੀਰ ਜਿਹੜੇ ਐਕਸ਼ਨ ਦੇ ਵਿੱਚ ਨਹੀਂ ਆ, ਗਰਾਊਂਡ ਦੇ ਵਿੱਚੋਂ ਬਾਹਰ ਹੋਈਏ। ਕੇਵਲ ਪ੍ਰਬੰਧਕ ਵੀਰ ਜਿਹੜੇ ਐਕਸ਼ਨ ਦੇ ਵਿੱਚ ਆ, ਜਿਹੜੇ ਵੀਰ ਡਿਊਟੀਆਂ ਦੇ ਉੱਪਰ ਨੇ, ਉਹ ਵੀਰ ਗਰਾਊਂਡ ਦੇ ਵਿੱਚ ਰਹਿਣਗੇ। ਬਾਕੀ ਵੀਰਾਂ ਨੂੰ ਬੇਨਤੀ ਹੈ ਬਾਹਰ ਖੜ ਕੇ ਜੰਗਲੇ ਦੇ ਨਾਲ ਆਪਾਂ ਇਹ ਖੇਡ ਮੇਲੇ ਦਾ ਆਨੰਦ ਮਾਣਾਂਗੇ। ਔਰ ਪਹਿਲੇ ਮੈਚ ਵਾਸਤੇ ਡੀਏਵੀ ਕਾਲਜ ਜਲੰਧਰ ਔਰ ਦੂਸਰੇ ਪਾਸੇ ਟੀਮ ਬਾਬਾ ਪਾਲਾ ਸਿੰਘ ਜੀ ਕਬੱਡੀ ਕਲੱਬ USA। ਅੱਧੇ ਘੰਟੇ ਦੀ ਦੇਰੀ ਹੋ ਚੁੱਕੀ ਹੈ, ਪਰ ਟੀਮਾਂ ਜਿਹੜੀ ਸਾਥ ਨਹੀਂ ਦੇ ਰਹੀਆਂ।
ਔਰ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਵੀ ਸਾਡੇ ਸਹਿਯੋਗੀ ਨੇ, ਜਿਨ੍ਹਾਂ ਨੇ ਅੱਜ ਇਨਾਮੀ ਰਾਸ਼ੀ ਜਿਹੜੀ ਹੈ ਸਾਡੇ ਖੇਡ ਮੇਲੇ ਦੇ ਵਿੱਚ ਸਪਾਂਸਰ ਕੀਤੀ ਹੈ। ਸਰਦਾਰ ਜਗੀਰ ਸਿੰਘ ਜੀ ਨੰਬਰਦਾਰ ਸਾਹਿਬ, ਸਰਦਾਰ ਬਲਵਿੰਦਰ ਸਿੰਘ ਜੀ ਨੰਬਰਦਾਰ ਸਾਹਿਬ, ਸਰਦਾਰ ਬਲਰਾਜ ਸਿੰਘ ਜੀ ਅਮਰੀਕਾ ਵਾਲੇ, ਸਰਦਾਰ ਹਰਪਿੰਦਰ ਸਿੰਘ ਜੀ ਅਮਰੀਕਾ ਵਾਲੇ ਔਰ ਸਰਦਾਰ ਲਖਵਿੰਦਰ ਸਿੰਘ ਜੀ ਲੱਖਾ ਦਿੱਲੀ ਵਾਲੇ, ਸਰਦਾਰ ਸੁਖਦੀਪ Singh ji USA, Sardar Dharminder Singh ji USA, Sardar Satbir Singh ji USA, Sardar Harjinder Singh ji Ghuman USA ਔਰ ਸਰਦਾਰ ਅਮਨ ਸਿੰਘ ਜੀ ਹੈਪੀ USA। ਇਹਨਾਂ ਵੀਰਾਂ ਦਾ, ਸਾਰੇ ਦਾਨੀਆਂ ਦਾ ਬਹੁਤ ਬਹੁਤ ਧੰਨਵਾਦ ਹੈ ਸਮੁੱਚੀ ਪ੍ਰਬੰਧਕ ਕਮੇਟੀ ਦੇ ਵੱਲੋਂ। ਔਰ ਮੇਰੀ ਬੇਨਤੀ ਹੈ, ਟੀਮਾਂ ਲੇਟ ਨਾ ਕਰਨ, ਕਿਉਂਕਿ ਸਮਾਂ ਬਹੁਤ ਹੋ ਗਿਆ ਹੈ। ਆਪਾਂ ਮੈਚ ਦੇ ਲਈ ਕਿਸੇ ਦਾ ਵੀ ਇੰਤਜ਼ਾਰ ਨਹੀਂ ਕਰਾ ਸਕਦੇ, ਕਿਉਂਕਿ ਲਾਈਟਾਂ ਦਾ ਵੀ ਵੀਰੇ ਕਹਿੰਦੇ ਵੀ ਆਪਾਂ ਪ੍ਰਬੰਧ ਨਹੀਂ ਰੱਖਿਆ। ਆਪਾਂ ਆਖਿਆ ਵੀ ਤਕਰੀਬਨ 6, 6:30 ਵਜੇ ਤੱਕ ਮੇਲਾ ਸਾਡਾ ਸਹੀ ਖਤਮ ਹੋ ਜਾਏ। ਔਰ ਮੈਚ ਅਜੇ 3:15 ਹੋ ਰਿਹਾ ਤੇ ਪਹਿਲਾ ਮੈਚ ਹੀ ਕਲੱਬਾਂ ਦਾ ਅਜੇ ਲੋਕ ਉਡੀਕ ਰਹੇ ਆ ਵੀ ਕਦੋਂ ਟੀਮਾਂ ਆਉਣੀਆਂ। ਬਹੁਤ ਵਾਰ ਬੇਨਤੀ ਕਰ ਦਿੱਤੀ ਹੈ, ਹੁਣ 3 ਵੱਜ ਕੇ 12 ਮਿੰਟ ਹੋਏ ਆ, 3:15 ਤੱਕ ਟੀਮਾਂ ਆ ਗਈਆਂ, ਠੀਕ ਹੈ, ਨਹੀਂ ਤੇ 5-5 ਹਜ਼ਾਰ ਰੁਪਈਆ ਕੱਟ ਲਿਓ ਵੀਰੋ। ਵੀਰੇ ਕਹਿੰਦੇ 5-5 ਹਜ਼ਾਰ ਰੁਪਈਆ ਆਪਾਂ ਪਾਰਟੀਸਪੇਟ ਦੇ ਵਿੱਚੋਂ ਕੱਟ ਲੈਣਾ ਜੇ। ਜੇ ਟੀਮਾਂ 3:15 ਵਜੇ ਤੋਂ ਲੇਟ ਹੋਈਆਂ ਤੇ 5-5 ਹਜ਼ਾਰ ਰੁਪਈਆ ਕੱਟਿਆ ਜਾਵੇਗਾ। ਟੀਮਾਂ ਨੋਟ ਕਰਨ। ਔਰ ਸੋਹਣਾ ਪ੍ਰਬੰਧ ਹੈ, ਮਾਲੇ ਦੇ ਸੇਵਾਦਾਰ ਸੇਵਾ ਕਰ ਰਿਹਾ, ਵੱਡਾ ਰੋਲ ਹੈ ਇਹਨਾਂ ਵੀਰਾਂ ਦਾ ਖੇਡ ਮੈਦਾਨਾਂ ਦੇ ਵਿੱਚ, ਕਿਉਂਕਿ ਜਦੋਂ ਵੀ ਜਿੱਥੇ ਵੀ ਮਾਲੇ ਦੇ ਸੇਵਾਦਾਰ ਪਹੁੰਚਦੇ ਆ, ਮਾਲੇ ਦਾ ਜਾਂਗਲਾ ਲੱਗਦਾ ਹੈ, ਉੱਥੇ ਇਹ ਵੀਰ ਗਰਾਊਂਡ ਨੂੰ ਵਧੀਆ ਢੰਗ, ਵਧੀਆ ਰੰਗ ਦਿੰਦੇ ਆ। ਕੋਈ ਵੀ ਕਿਤੇ ਖੱਡਾ ਪੈ ਜਾਏ ਜਾਂ ਕਿਤੇ ਲਾਈਨ ਵਿੱਚ ਹੈ ਤੇ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ, ਆਪ ਹੀ ਸਭ ਕੁਝ ਨੋਟ ਕਰਕੇ ਸਾਰੇ ਕੰਮ ਸੰਪੂਰਨ ਕਰਦੇ। ਇਹਨਾਂ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ। ਨਾਲ ਹੀ ਮੇਰੀ ਬੇਨਤੀ ਹੈ ਵੀ ਟੀਮਾਂ ਨੂੰ ਆਪਾਂ ਬਹੁਤ ਵਾਰ ਬੇਨਤੀ ਕਰ ਚੁੱਕੇ ਹਾਂ, ਜਲਦੀ ਆ ਜਾਣ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਜਿਨ੍ਹਾਂ ਦੇ ਜਨਮ ਦਿਹਾੜੇ ਨੂੰ ਸਮਰਪਿਤ ਅੱਜ ਦਾ ਇਹ ਮੇਲਾ, ਅੱਜ ਦਾ ਇਹ ਸਾਲਾਨਾ ਜੋੜ ਮੇਲਾ ਗਿੱਲ ਬੌਬ ਪਿੰਡ ਦੇ ਵਿੱਚ ਵੱਡੇ ਪੱਧਰ ਦੀਆਂ ਰੌਣਕਾਂ ਗੁਰਦੁਆਰਾ ਅਰਨੀ ਭੰਨ ਸਾਹਿਬ ਵਿਖੇ ਲੱਗੀਆਂ ਹੋਈਆਂ। ਚਾਰ ਕਲੱਬਾਂ ਦੇ ਮੈਚ, ਇੱਕ ਐਕਸ਼ਨਾਂ ਵਾਲੇ ਬੱਚਿਆਂ ਦਾ ਮੈਚ ਫਾਈਨਲ ਦੇ ਵਿਚਾਲੇ ਖਿਡਾਇਆ ਜਾਵੇਗਾ। ਸੋ ਮੇਰੀ ਬੇਨਤੀ ਹੈ ਵੀ ਆਪਾਂ ਲੇਟ ਨਾ ਹੋਈਏ।
ਆਏ ਨਹੀਂ ਲੱਗਦੇ।
ਆਲ ਓਪਨ ਦੀਆਂ ਟੀਮਾਂ ਨੂੰ ਫਿਰ ਤੋਂ ਬੇਨਤੀ ਕੀਤੀ ਜਾ ਰਹੀ ਹੈ, ਆਲ ਓਪਨ।
ਆਈਆਂ ਨਹੀਂ ਲੱਗਦੀਆਂ ਹਜੇ।
USA, DAV college Jalandhar, California.
ਆਜੋ ਵੀਰ ਬਣ ਕੇ, ਵੀਰਾਂ ਨੂੰ ਬੇਨਤੀ ਹੈ, ਗੋਰਾ ਬੁੱਲਪੁਰ ਤੇ ਦੂਸਰੇ ਪਾਸੇ ਸੁਰਖਪੁਰੀਆ ਲਾਲੀ।
ਲਾਈਵ ਯਾਰ ਰੇਂਜ ਘੱਟ ਆ, ਦੂਸਰੀ ਵੀਡੀਓ ਪਾ ਕੇ ਅਪਲੋਡ ਕਰਨ ਡਿਆ।
ਟੀਮ ਗਰਾਊਂਡ ਵਿੱਚ
ਚੱਲਦਾ ਨਹੀਂ ਪਿਆ ਲਾਈਵ। ਕੱਲ੍ਹ ਨੂੰ ਆ ਜਾਏਗੀ। ਨਾਲ ਦੀ ਨਾਲ ਪਈ ਜਾਂਦੀ ਆ। Crazy channel, crazy channel.
ਟੀਮਾਂ ਨੂੰ ਫਿਰ ਤੋਂ ਬੇਨਤੀ ਹੈ, ਟੀਮਾਂ, ਕਲੱਬਾਂ ਦੀਆਂ ਟੀਮਾਂ ਨੂੰ ਬੇਨਤੀ ਹੈ, DAV college Jalandhar ਤੇ ਦੂਸਰੇ ਪਾਸੇ ਬਾਬਾ ਪਾਲਾ ਸਿੰਘ ਜੀ ਕਬੱਡੀ ਕਲੱਬ USA। ਔਰ ਵੱਡੇ ਚਰਚੇ ਹੋਣਗੇ, ਗਰਾਊਂਡ ਦੇ ਵਿੱਚ ਵਾਧੂ ਗਾਰਡ ਨਾ ਪਾਈਏ, ਬੇਨਤੀ ਹੈ।
ਬੱਲਿਆ, ਇਹ ਟੀਮ ਕਿਹੜੀ ਆਈ ਹੈ? ਬਾਬਾ ਪਾਲਾ ਸਿੰਘ, ਬਾਬਾ ਪਾਲਾ ਸਿੰਘ ਬੱਲਿਆ, ਬਾਬਾ ਪਾਲਾ ਸਿੰਘ ਕਬੱਡੀ ਕਲੱਬ USA। ਕੋਟ ਖਾਨ ਮੁਹੰਮਦ ਦਾ ਪੱਲਾ, ਭੰਗਵਾਂ ਦਾ ਬਿੱਕਾ, ਨਿੰਮਾ ਚਿਤੌੜਗੜ੍ਹ ਦੀ ਧਰਤੀ ਦਾ, ਔਰ ਬਾਕੀ ਖਿਡਾਰੀ ਵੀ ਜਿਹੜੇ ਆ ਰਹੇ ਆ ਖੇਡ ਦੇ ਮੈਦਾਨ ਵਿੱਚ। ਦੂਜੇ ਪਾਸੇ ਵੀ ਸਿਰੇ ਦੀ ਟੀਮ ਹੈ, ਸ਼ੇਰੇ ਪੰਜਾਬ DAV California Jalandhar. ਉਹਨੂੰ ਵੀ ਬੇਨਤੀ ਆ ਵੀ ਜਲਦੀ ਗਰਾਊਂਡ ਦੇ ਵਿੱਚ ਆਪਾਂ ਰਿਪੋਰਟ ਕਰ ਜਾਈਏ। ਔਰ ਫਿਰ ਅੱਜ ਦੇ ਸਾਡੇ ਮੁੱਖ ਮਹਿਮਾਨ MLA Amarpal Singh ji advocate, ਹਲਕਾ ਸ਼੍ਰੀ ਹਰਗੋਬਿੰਦਪੁਰ, ਉਹਨਾਂ ਦੇ ਵੀਰ, ਉਹਨਾਂ ਦੇ ਭਰਾ, ਉਹ ਪਹੁੰਚ ਰਹੇ ਆ, ਸਰਦਾਰ ਅਮਰੀਕ ਸਿੰਘ ਜੀ। ਉਹਨਾਂ ਨੇ ਅੱਜ ਦੇ ਮੇਲੇ ਦੇ ਵਿੱਚ ਇੰਟਰੋਡਕਸ਼ਨ ਕਰਕੇ ਤੇ ਵੱਡੇ ਮੈਚਾਂ ਦੀ ਜਿਹੜੀ ਆ ਸ਼ੁਰੂਆਤ ਕਰਨੀ ਹੈ। ਮੇਰੀ ਬੇਨਤੀ ਹੈ, ਦੂਜੀ ਟੀਮ ਜਿੱਥੇ ਵੀ ਆਵਾਜ਼ ਸੁਣ ਰਹੀ ਹੈ, ਜਲਦੀ ਗਰਾਊਂਡ ਦੇ ਵਿੱਚ ਰਿਪੋਰਟ ਕਰੇ। ਪੰਜਾਬ ਦੀ ਮਹਿਬੂਬ, ਪੰਜਾਬ ਦੀ ਮਾਂ ਖੇਡ ਕਬੱਡੀ ਦਾ ਇਹ ਸਿਰੇ ਦਾ ਮਹਾਕੁੰਭ ਰਚਿਆ ਜਾ ਰਿਹਾ ਹੈ। ਸੋਹਣਾ ਖੇਡ ਦਾ ਮੈਦਾਨ ਬੈਰੀਕੇਡ ਕੀਤਾ ਤੇ ਸੋਹਣੇ ਫਲੈਕਸੀਆਂ ਦੇ ਉੱਤੇ ਵੱਖ-ਵੱਖ ਸ਼ਹਿਰ ਲਿਖੇ ਹੋਏ ਹੈ, ਵੱਖ-ਵੱਖ ਖਿਡਾਰੀਆਂ ਦੀਆਂ ਫੋਟੋਆਂ ਲੱਗੀਆਂ ਹੋਈਆਂ ਹੈ। ਚੁੰਘਦੇ ਨੇ ਬੂਰੀਆਂ ਤੇ ਖੇਡਦੇ ਕਬੱਡੀਆਂ, ਉਹ ਮੌਜਾਂ ਭੁੱਲਣੀਆਂ ਨਹੀਂ ਜੋ ਬਾਪੂ ਦੇ ਸਿਰ ਤੇ ਕਰੀਆਂ। ਜਬਰ ਜ਼ੁਲਮ ਦੀ ਜ਼ਾਲਮਾਂ ਨੇ ਹੱਦ ਮੁਕਾਈ, ਹੋਏ ਪਿਆਸੇ ਖੂਨ ਦੇ ਵੀ ਭਾਈ ਭਾਈ, ਕੀਤੀ ਇਲਤ ਫਰੰਗੀਆਂ, ਕੀ ਵਰਤਿਆ ਭਾਣਾ, ਸਾਥੋਂ ਬਾਬਾ ਖੋਹ ਲਿਆ ਤੇਰਾ ਨਨਕਾਣਾ, ਚੁੰਘਦੇ ਬੂਰੀਆਂ ਤੇ ਖੇਡਦੇ ਕਬੱਡੀਆਂ। ਔਰ ਖਿਡਾਰੀਆਂ ਨੂੰ ਬੇਨਤੀ ਕਰ ਦਈਏ, ਖਿਡਾਰੀ ਲੇਟ ਨਾ ਕਰਨ। DAV California Jalandhar, ਲਾਲੀ ਬਾਈ ਨੂੰ ਬੇਨਤੀ ਹੈ, ਟੀਮ ਜਲਦੀ ਲੈ ਕੇ ਗਰਾਊਂਡ ਦੇ ਵਿੱਚ ਆਵੇ, ਲਾਲੀ ਸੁਰਖਪੁਰੀਆ।
ਔਰ ਇੱਕ ਟੀਮ ਖੇਡ ਮੈਦਾਨ ਦੇ ਵਿੱਚ ਬਾਬਾ ਪਾਲਾ ਸਿੰਘ ਜੀ ਕਬੱਡੀ ਕਲੱਬ USA ਦੇ ਖਿਡਾਰੀ ਆ ਰਹੇ ਆ। ਮੇਰੀ ਬੇਨਤੀ ਹੈ, DAV college Jalandhar, professor Gopal ਜੀ ਤੇ ਲਾਲੀ ਸੁਰਖਪੁਰੀਆ। ਬਾਈ ਬਣ ਕੇ ਜਰੂਰ ਕਮੇਟੀ ਨਾਲ ਸੰਪਰਕ ਕਰ ਲਿਓ ਵੀਰ ਬਣ ਕੇ। ਟੀਮ ਅਜੇ ਤੱਕ ਗਰਾਊਂਡ ਦੇ ਵਿੱਚ ਨਹੀਂ ਆਈ। ਬਾਬਾ ਪਾਲਾ ਸਿੰਘ ਜੀ ਕਬੱਡੀ ਕਲੱਬ USA ਦੇ ਖਿਡਾਰੀ ਗਰਾਊਂਡ ਦੇ ਵਿੱਚ ਬੱਲੇ ਹੋਣੀਂ, ਬਿੱਕੇ ਹੋਣੀਂ ਆ ਚੁੱਕੇ ਆ ਔਰ ਦੂਜੀ ਟੀਮ ਦੇ ਖਿਡਾਰੀ ਵੀ ਜਲਦ ਰਿਪੋਰਟ ਕਰ ਦੇਣਗੇ। 51,000 ਤੇ 41,000 ਦੇ ਵੱਡੇ ਚਰਚੇ ਫਾਈਨਲ ਮੈਚ ਦੇ ਵਿੱਚ ਤੇ ਕੁਲਦੀਪ ਸਿੰਘ ਦਿਓਲ ਦੇ ਪੁੱਤਰ ਹੈਪੀ ਦਿਓਲ USA ਵੱਲੋਂ ਬੈਸਟਾਂ ਨੂੰ 5100 ਦੇ ਨਾਲ ਵੱਡੇ ਮਾਣ ਸਨਮਾਨ ਕੀਤੇ ਜਾਣਗੇ। ਔਰ DAV college Jalandhar ਦੇ ਪਲੇਅਰਾਂ ਨੂੰ ਬੇਨਤੀ ਹੈ, ਉਹ ਪਲੇਅਰ ਜਲਦ ਖੇਡ ਮੈਦਾਨ ਦੇ ਵਿੱਚ ਆ ਜਾਣਗੇ। ਮੇਰੀ ਬੇਨਤੀ ਹੈ, DAV college Jalandhar ਔਰ ਬਾਬਾ ਪਾਲਾ ਸਿੰਘ ਜੀ ਕਬੱਡੀ ਕਲੱਬ USA ਦੇ ਰਹਿੰਦੇ ਪਲੇਅਰਾਂ ਨੂੰ ਵੀ ਬੇਨਤੀ ਹੈ, ਗਰਾਊਂਡ ਦੇ ਵਿੱਚ ਆ ਜਾਣਗੇ। ਮੈਚ ਬੜਾ ਚੋਟੀ ਦਾ ਹੈ। 3:15 ਤੋਂ ਉੱਪਰ ਜਿਹੜਾ ਸਮਾਂ ਹੋ ਚੁੱਕਿਆ, 3:30 ਦੇ ਤਕਰੀਬਨ, ਪਰ ਪਹਿਲਾ ਮੈਚ ਵੀ ਅਜੇ ਤੱਕ ਸ਼ੁਰੂ ਨਹੀਂ ਹੋਇਆ। ਜ਼ਰੂਰ ਟੀਮਾਂ ਵਾਲੇ ਵੀਰ ਸਾਥ ਦੇਣਗੇ, ਕੋਈ ਲਾਈਟਾਂ ਦਾ ਪ੍ਰਬੰਧ ਨਹੀਂ। ਆਪਾਂ ਬਾਅਦ ਦੇ ਵਿੱਚ ਫਾਈਨਲ ਪੂਰਾ ਕਰਵਾਉਣ ਤੋਂ ਬਾਅਦ ਇਨਾਮ ਦਿੱਤੇ ਜਾਣੇ ਆ। ਜੇ ਹਨੇਰਾ ਹੋ ਗਿਆ, ਬਾਅਦ ਵਿੱਚ ਆਪਾਂ ਪ੍ਰਾਈਜ਼ ਨਹੀਂ ਦੇਣਾ। ਜ਼ਰੂਰ ਟੀਮਾਂ ਵਾਲੇ ਵੀਰ ਨੋਟ ਰੱਖਣਗੇ। ਆਪਾਂ ਪਾਰਟੀਸਪੇਟ ਫੀਸ ਦੇ ਵਿੱਚੋਂ ਕਟੌਤੀ ਕਰਨ ਜਾ